ਬੀਤੇ ਦਿਨਾਂ ਤੋਂ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਤੇਂਦੂਏ ਨੇ ਦਹਿਸ਼ਤ ਮਚਾਈ ਹੋਈ ਸੀ, ਲੋਕ ਡਰ ਮਹਿਸੂਸ ਕਰ ਰਹੇ ਸੀ। ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਚਮਕੌਰ ਸਾਹਿਬ ਦੇ ਵਿੱਚ ਪੈਣ ਵਾਲੇ ਪਿੰਡ ਅਮਰੌਲੀ ਤੋਂ ਇੱਕ ਤੇਂਦੂਏ ਨੂੰ ਲੋਕਾਂ ਦੀ ਮਦਦ ਨਾਲ ਜੰਗਲਾਤ ਵਿਭਾਗ ਦੇ ਵਾਈਲਡ ਲਾਈਫ ਅਧਿਕਾਰੀਆਂ ਨੇ ਇੱਕ ਤੇਂਦੂਏ ਨੂੰ ਕਾਬੂ ਕੀਤਾ ਹੈ। ਦੱਸਿਆ ਜਾ ਰਿਹਾ ਕਿ ਝੋਨੇ ਦੀ ਫਸਲ ਦੇ ਵਿੱਚ ਤੇਂਦੂਆ ਘੁੰਮ ਰਿਹਾ ਸੀ, ਜਿਸ ਤੋਂ ਬਾਅਦ ਲੋਕਾਂ ਨੇ ਬੜੀ ਮੁਸ਼ੱਕਤ ਦੇ ਨਾਲ ਤੇ ਨਾਲ ਅਧਿਕਾਰੀਆਂ ਨੇ ਬੜੀ ਮੁਸ਼ੱਕਤ ਦੇ ਨਾਲ ਇਸ ਤੇਂਦੂਏ ਨੂੰ ਕਾਬੂ ਕੀਤਾ ਹੈ। ਦੱਸ ਦਿੰਦੇ ਹਾਂ, ਪਿਛਲੇ ਦਿਨਾਂ ਤੋਂ ਪਟਿਆਲਾ, ਸਰਹੰਦ, ਫਤਿਹਗੜ੍ਹ ਸਾਹਿਬ ਤੇ ਮੋਰਿੰਡਾ, ਚਮਕੌਰ ਸਾਹਿਬ ਤੇ ਨਿਊ ਚੰਡੀਗੜ੍ਹ ਦੇ ਪਿੰਡ ਕਸੌਲੀ ਦੇ ਵਿੱਚ ਇਹ ਗੱਲ ਸਾਹਮਣੇ ਆਈ ਸੀ ਕਿ ਤੇਂਦੂਆ ਇਹਨਾਂ ਪਿੰਡਾਂ ਦੇ ਵਿੱਚ ਵੇਖਿਆ ਗਿਆ ਤੇ ਨਾਲ ਕੁੱਤਿਆਂ ਨੂੰ ਉਸ ਤੇਂਦੂਏ ਨੇ ਸ਼ਿਕਾਰ ਬਣਾਇਆ। ਤਾਂ ਇਸ ਨੂੰ ਲੈ ਕੇ ਤੇਂਦੂਏ ਨੂੰ ਚਿੜੀਆ ਘਰ ਦੇ ਟੀਮ ਆਈ ਹੈ, ਉਸਨੇ ਆਪਣੇ ਕਬਜ਼ੇ ਵਿੱਚ ਲਿਆ ਹੈ, ਪਰ ਦੂਜੇ ਪਾਸੇ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ। ਇਸ ਦੇ ਵਿੱਚ ਕਾਫੀ ਜੰਗਲਾਤ ਵਿਭਾਗ ਦੇ ਅਧਿਕਾਰੀ ਕੰਮ ਕਰਨ ਦੇ ਵਿੱਚ ਲੱਗੇ ਹੋਏ ਸੀ, ਕਾਫੀ ਮੁਸ਼ੱਕਤ ਉਹਨਾਂ ਨੇ ਕੀਤੀ ਹੈ। ਭਾਵੇਂ ਆਪਾਂ ਗੱਲ ਕਰੀਏ ਨਿਊ ਚੰਡੀਗੜ੍ਹ ਏਰੀਆ ਤੋਂ ਜਿਹੜੀਆਂ ਟੀਮਾਂ ਸੀ, ਅ, ਜਗਜੀਤ ਸਿੰਘ ਹੈ ਤਾਂ ਰੇਂਜ ਅਫਸਰ ਨੇ, ਡੀਐਫਓ ਨੇ, ਹੋਰ ਵੀ ਕਈ ਵੱਡੇ ਅਧਿਕਾਰੀਆਂ ਨੇ ਇਸ ਤੇਂਦੂਏ ਨੂੰ ਫੜਨ ਵਾਸਤੇ ਮੁਸ਼ੱਕਤ ਕੀਤੀ ਹੈ। ਤਾਂ ਇਸ ਨੂੰ ਲੈ ਕੇ ਅੱਜ ਇਹ ਸਾਬਤ ਨਹੀਂ ਹੋਇਆ ਕਿ ਜਿਹੜਾ ਨਿਊ ਚੰਡੀਗੜ੍ਹ ਏਰੀਏ ਪਿੰਡ ਕਸੌਲੀ ਦੇ ਵਿੱਚ ਤੇਂਦੂਆ ਵੇਖਿਆ ਗਿਆ ਸੀ, ਕਿ ਵਾਕਈ ਉਹ ਤੇਂਦੂਆ ਜਾਂ ਕੋਈ ਹੋਰ ਤੇਂਦੂਆ ਜਿਹੜਾ ਫੜਿਆ ਗਿਆ। ਤਾਂ ਇਸ ਨੂੰ ਲੈ ਕੇ ਜੰਗਲਾਤ ਵਿਭਾਗ ਕਿਸੇ ਤਰੀਕੇ ਦਾ ਵੀ ਕੋਈ ਰਿਸਕ ਨਹੀਂ ਲੈਣਾ ਚਾਹੁੰਦੀ। ਤਾਂ ਹੁਣ ਅਮਰੌਲੀ ਪਿੰਡ ਤੋਂ ਪਿੰਜਰੇ ਚੁੱਕ ਕੇ ਪਿੰਡ ਕਸੌਲੀ ਦੇ ਵਿੱਚ ਲਗਾਏ ਜਾ ਰਹੇ ਨੇ। ਇਸ ਨੂੰ ਲੈ ਕੇ ਆਉਣ ਵਾਲੇ ਦਿਨਾਂ ਵਿੱਚ ਜੋ ਤੇਂਦੂਆ ਨਿਊ ਚੰਡੀਗੜ੍ਹ ਦੇ ਪਿੰਡ ਕਸੌਲੀ 'ਚ ਵੇਖਿਆ ਗਿਆ ਸੀ, ਉਹ ਵੀ ਕਿਤੇ ਨਾ ਕਿਤੇ ਆਉਣ ਵਾਲੇ ਦਿਨਾਂ ਵਿੱਚ ਕਾਬੂ ਆ ਸਕਦਾ ਹੈ। ਪਰ ਇਹ ਤਸਵੀਰ ਤੁਹਾਨੂੰ ਸਿੱਧੇ ਦਿਖਾ ਰਹੇ ਹਾਂ ਉਸੇ ਪਿੰਡ ਦੀਆਂ, ਜਿੱਥੇ ਕਿ ਅ, ਹਾਹਾਕਾਰ ਮਚ ਗਈ ਇਲਾਕੇ ਦੇ ਵਿੱਚ ਜਦੋਂ ਤੇਂਦੂਏ ਦੀ ਖਬਰ ਸਾਹਮਣੇ ਨਿਕਲ ਕੇ ਆਈ ਹੈ। ਤੇਂਦੂਏ ਨੂੰ ਬੜੇ ਮੁਸ਼ੱਕਤ ਦੇ ਨਾਲ ਫੜ ਕੇ ਪਿੰਜਰੇ ਵਿੱਚ ਪਾਇਆ ਹੈ। ਇਹ ਤਸਵੀਰ ਲਗਾਤਾਰ ਵਾਇਰਲ ਹੋ ਰਹੀ ਹੈ। ਇਸ ਨੂੰ ਤੁਸੀਂ ਵੀ ਆਪਣੇ ਵਿਚਾਰ ਕਮੈਂਟ ਜ਼ਰੂਰ ਦਿਓ ਤੇ ਘਰਾਂ ਤੋਂ ਬਾਹਰ ਨਿਕਲਣ ਲੱਗੇ ਕੋਈ ਐਦਾਂ ਦੀ ਤੁਹਾਨੂੰ ਚੀਜ਼ ਲੱਗਦੀ ਹੈ ਕਿ ਜੋ ਤੇਂਦੂਏ ਵਰਗੀ ਦਿਸਦੀ ਹੈ, ਤਾਂ ਉਹਦੀ ਜਾਣਕਾਰੀ ਜ਼ਰੂਰ ਵਿਭਾਗ ਨੂੰ ਦਿਆ ਕਰੋ, ਜੋ ਕਿ ਕਿਸੇ ਦਾ ਨੁਕਸਾਨ ਨਾ ਹੋ ਸਕੇ। ਤਾਂ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।